ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਇੱਥੇ, ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਅਨਮੋਲ, ਉਹ ਜਿਹਾ ਹੀ ਉਹ ਹੈ। ਇਕੱਠੇ ਦਾ/ਰੂ ਪੀਂਦੇ ਆ, ਇਕੱਠੇ ਸਾਰਾ ਕੰਮ ਕਰਦੇ ਆ, ਭਗਵੰਤ ਮਾਨ ਦਾ Duplicate ਹੈ। ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹੁੰਦੇ ਆ, ਫਿਰ ਸਾਡੇ ਵੀ ਹੱਥ ਖੜੇ ਹੈ। ਯਾਰ ਸੇਵਾ ਅਕਾਲੀ ਦਲ ਕਰੇ, ਤੁਹਾਡਾ ਸੰਘਰਸ਼ ਤੁਹਾਡਾ ਕਰੇ, ਐਸ਼ ਦੂਜੇ ਕਰਨ। ਲੀਡਰ ਇੱਕ ਰਾਤ 'ਚ ਨਹੀਂ ਬਣਦੇ। ਜੇ ਇੱਕ ਰਾਤ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ, ਭਗਵੰਤ ਮਾਨ ਵਾਂਗੂ ਹੋਊਗੀ। ਲੀਡਰ ਬਣਦੇ ਆ ਤਪੱਸਿਆ ਨਾਲ। ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ, ਲੀਡਰ ਬਣੇ ਆ ਜਿਵੇਂ ਬਾਦਲ ਸਾਹਿਬ ਬਣੇ। 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ, 70 ਸਾਲ, 16 ਸਾਲ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਹਰ ਇਲੈਕਸ਼ਨ ਲੜੇ, ਤੁਹਾਡਾ ਦਿਲ ਜਿੱਤਿਆ, ਤਾਈਓ 5 ਵਾਰ ਮੁੱਖ ਮੰਤਰੀ ਬਣੇ। ਕਿੱਥੇ ਉਹ ਇਨਸਾਨ, ਕਿੱਥੇ ਐ ਜੇ ਨਲਾਇਕ। ਆ ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੇ, ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨਾ ਵਿਆਹ ਹੋ ਜੇ। ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ, ਅੱਧਿਆਂ ਨੇ ਤੇ ਕਰਾ ਲਏ ਹੁਣੀ, ਸੈਕੰਡ ਰਾਊਂਡ ਸ਼ੁਰੂ ਹੈ ਹੁਣ। ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ, ਦੇਖੋ ਆਪਣੇ ਆਪਣੇ ਆ, ਚੰਗੇ ਆ, ਮਾੜੇ ਆ, ਤੁਹਾਡੇ ਆ, ਤੁਹਾਡੇ ਵਿੱਚ ਹੀ ਰਹਿਣਾ ਹੈ। ਅਕਾਲੀ ਦਲ ਪਾਰਟੀ ਤੁਹਾਡੀ ਹੈ। ਆ ਜਿਹੜੀ ਜੰਗ ਲੜ ਰਹੇ ਹੈ ਸਹੀ ਮਾਇਨੇ ਤੇ ਇੱਕ ਪਾਸੇ ਤੁਹਾਡੀ ਫੌਜ ਹੈ ਅਕਾਲੀ ਦਲ, ਦੂਜੇ ਪਾਸੇ ਦਿੱਲੀ ਵਾਲੀ ਹੈ। ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਗੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ। ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਇੱਥੇ, ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਅਨਮੋਲ, ਉਹ ਜਿਹਾ ਹੀ ਉਹ ਹੈ। ਇਕੱਠੇ ਦਾ/ਰੂ ਪੀਂਦੇ ਆ, ਇਕੱਠੇ ਸਾਰਾ ਕੰਮ ਕਰਦੇ ਆ, ਭਗਵੰਤ ਮਾਨ ਦਾ Duplicate ਹੈ। ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹੁੰਦੇ ਆ, ਫਿਰ ਸਾਡੇ ਵੀ ਹੱਥ ਖੜੇ ਹੈ। ਯਾਰ ਸੇਵਾ ਅਕਾਲੀ ਦਲ ਕਰੇ, ਤੁਹਾਡਾ ਸੰਘਰਸ਼ ਤੁਹਾਡਾ ਕਰੇ, ਐਸ਼ ਦੂਜੇ ਕਰਨ। ਲੀਡਰ ਇੱਕ ਰਾਤ 'ਚ ਨਹੀਂ ਬਣਦੇ। ਜੇ ਇੱਕ ਰਾਤ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ, ਭਗਵੰਤ ਮਾਨ ਵਾਂਗੂ ਹੋਊਗੀ। ਲੀਡਰ ਬਣਦੇ ਆ ਤਪੱਸਿਆ ਨਾਲ। ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ, ਲੀਡਰ ਬਣੇ ਆ ਜਿਵੇਂ ਬਾਦਲ ਸਾਹਿਬ ਬਣੇ। 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ, 70 ਸਾਲ, 16 ਸਾਲ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਹਰ ਇਲੈਕਸ਼ਨ ਲੜੇ, ਤੁਹਾਡਾ ਦਿਲ ਜਿੱਤਿਆ, ਤਾਈਓ ਪੰਜ ਵਾਰ ਮੁੱਖ ਮੰਤਰੀ ਬਣੇ। ਕਿੱਥੇ ਉਹ ਇਨਸਾਨ, ਕਿੱਥੇ ਐ ਜੇ ਨਲਾਇਕ। ਆ ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੇ, ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨਾ ਵਿਆਹ ਹੋ ਜੇ। ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ, ਅੱਧਿਆਂ ਨੇ ਤੇ ਕਰਾ ਲਏ ਹੁਣੀ। ਸੈਕੰਡ ਰਾਊਂਡ ਸ਼ੁਰੂ ਹੈ ਹੁਣ। ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ, ਦੇਖੋ, ਆਪਣੇ ਆਪਣੇ ਆ, ਚੰਗੇ ਆ, ਮਾੜੇ ਆ, ਤੁਹਾਡੇ ਆ, ਤੁਹਾਡੇ ਵਿੱਚ ਹੀ ਰਹਿਣਾ ਹੈ। ਅਕਾਲੀ ਦਲ ਪਾਰਟੀ ਤੁਹਾਡੀ ਹੈ। ਆ ਜਿਹੜੀ ਜੰਗ ਲੜ ਰਹੇ ਆ, ਸਹੀ ਮਾਇਨੇ ਤੇ ਇੱਕ ਪਾਸੇ ਤੁਹਾਡੀ ਫੌਜ ਹੈ ਅਕਾਲੀ ਦਲ, ਦੂਜੇ ਪਾਸੇ ਦਿੱਲੀ ਵਾਲੀ ਹੈ। ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਗੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ।